ਪੁੱਤਰਾਂ ਤੋਂ ਵੱਧ ਲਾਡ ਲਡਾਉਂਦੀਆਂ, ਮਾੜੇ ਨਾ ਤੁਸੀਂ ਦੋਸ਼ ਧਰੋ। ਉਹ ਕਾਹਤੋਂ ਹੋਂਦ ਮਿਟਾਈ ਜਾਂਦੇ, ਉਹ ਕਾਹਤੋਂ ਹੋਂਦ ਮਿਟਾਈ ਜਾਂਦੇ ਇਹਨਾਂ ਕੋਮਲ ਲੀਹਾਂ ਦੀ। ਜੁਗ ਜੁਗ ਜੀਵੇ, ਜੁਗ ਜੁਗ ਜੀਵੇ, ਜੁਗ ਜੁਗ ਜੀਵੇ ਸੋਮ ਪ੍ਰਕਾਸ਼ ਜੋ ਲੋਹੜੀ ਪਾਉਂਦਾ ਧੀਆਂ ਦੀ। ਜੁਗ ਜੁਗ ਜੀਵੇ ਸੋਮ ਪ੍ਰਕਾਸ਼ ਜੋ ਲੋਹੜੀ ਪਾਉਂਦਾ ਧੀਆਂ ਦੀ। ਲੋਹੜੀ ਪਾਉਂਦਾ ਧੀਆਂ ਦੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਹਮੇਸ਼ਾ ਲੋਕਾਂ ਦੀ ਸੇਵਾ ਕਰਨ ਵਾਲੀ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਓਂਕਾਰ ਨਗਰ ਫਗਵਾੜਾ ਦੀ ਗਰਾਊਂਡ ਵਿੱਚ ਧੀਆਂ ਦਾ ਸਤਿਕਾਰ ਕਰਦਿਆਂ ਨਵਜੰਮੀਆਂ ਧੀਆਂ ਦੀ ਲੋਹੜੀ ਪਾਉਣ ਸੰਬੰਧੀ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਭਰ ਤੋਂ ਭਾਜਪਾ ਆਗੂ, ਜਿਨ੍ਹਾਂ ਵਿੱਚ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਕੇਵਲ ਸਿੰਘ ਢਿੱਲੋਂ, ਸਾਬਕਾ ਵਿਧਾਇਕ ਤਿਕਸਨ ਸੂਦ, ਸਾਬਕਾ ਐਮਪੀ ਸ਼ਵੇਤ ਮਲਿਕ, ਜਸਪਾਲ ਸਿੰਘ ਢੇਸੀ, ਪ੍ਰਵਾਸੀ ਭਾਰਤੀ ਜੀਤਾ ਹੁੰਦਲ ਤੋਂ ਇਲਾਵਾ ਹੋਰਨਾਂ ਭਾਜਪਾ ਆਗੂਆਂ ਨੇ ਇਸ ਲੋਹੜੀ ਸਮਾਗਮ ਵਿੱਚ ਸ਼ਿਰਕਤ ਕੀਤੀ। ਸਮਾਗਮ ਦੌਰਾਨ ਜਿੱਥੇ ਕਲਾਕਾਰਾਂ ਵੱਲੋਂ ਧੀਆਂ ਦੇ ਗੀਤ ਗਾਏ ਗਏ, ਉੱਥੇ ਹੀ ਵੱਡੀ ਗਿਣਤੀ ਵਿੱਚ ਪਹੁੰਚੀਆਂ ਮਹਿਲਾਵਾਂ ਨੇ ਨੱਚ ਗਾ ਕੇ ਖੁਸ਼ੀ ਸਾਂਝੀ ਕੀਤੀ। ਸਮਾਗਮ ਦੌਰਾਨ ਸੋਮ ਪ੍ਰਕਾਸ਼ ਅਤੇ ਅਨੀਤਾ ਸੋਮ ਪ੍ਰਕਾਸ਼ ਵੱਲੋਂ 1200 ਤੋਂ ਵੱਧ ਨਵਜੰਮੀਆਂ ਧੀਆਂ ਦੀ ਲੋਹੜੀ ਪਾਈ ਗਈ ਅਤੇ ਗਿਫਟ ਦੇ ਤੌਰ ਤੇ ਬੱਚਿਆਂ ਨੂੰ ਖਿਡੌਣੇ, ਗਰਮ ਕੱਪੜੇ ਅਤੇ ਮੂੰਗਫਲੀ ਰੇਵੜੀਆਂ ਵੰਡੀਆਂ ਗਈਆਂ, ਜਦਕਿ ਕੁਝ ਮਹਿਲਾਵਾਂ ਨੂੰ ਗਰਮ ਸੂਟ ਵੀ ਦਿੱਤੇ ਗਏ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਆਏ ਹੋਏ ਮਹਿਮਾਨਾਂ ਨੇ ਸੋਮ ਪ੍ਰਕਾਸ਼ ਕੈਂਥ ਅਤੇ ਅਨੀਤਾ ਸੋਮ ਪ੍ਰਕਾਸ਼ ਵੱਲੋਂ ਹਰ ਸਾਲ ਕੀਤੇ ਜਾਂਦੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਉਹਨਾਂ ਕਿਹਾ ਕਿ ਕੈਂਥ ਪਰਿਵਾਰ ਦਾ ਬਹੁਤ ਵੱਡਾ ਦਿਲ ਹੈ, ਇਹ ਜੋ ਉਪਰਾਲਾ ਕਰ ਰਹੇ ਹਨ, ਇਹ ਕੋਈ ਵੀ ਨਹੀਂ ਕਰ ਸਕਦਾ।
ਸਾਰੇ ਫਗਵਾੜਾ ਵਾਸੀਆਂ ਨੂੰ ਆਉਣ ਵਾਲੀ ਲੋਹੜੀ ਤੇ ਮਕਰ ਸੰਕ੍ਰਾਂਤ ਦੀ ਬਹੁਤ-ਬਹੁਤ ਵਧਾਈ। ਉਸ ਤੋਂ ਬਾਅਦ ਜੋ ਅੱਜ ਤੁਸੀਂ ਦੇਖ ਰਹੇ ਹੋ ਰੌਣਕਾਂ ਸਾਰੀਆਂ, ਮਾਨਨੀਯ ਸੋਮ ਪ੍ਰਕਾਸ਼ ਜੀ, ਪੂਰਵ ਕੇਂਦਰੀ ਮੰਤਰੀ, ਤੇ ਉਹਨਾਂ ਦੀ ਧਰਮ ਪਤਨੀ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 1100 ਕੁੜੀਆਂ ਦੀ ਜੋ ਲੋਹੜੀ ਪਾ ਰਹੇ ਆ, ਉਹ ਇੱਕ ਬਹੁਤ ਹੀ ਸ਼ਲਾਘਾਯੋਗ ਕਾਰਜ ਆ। ਔਰ ਇਸ ਦੇ ਨਾਲ ਮੈਂ ਤਾਂ ਇਹ ਸਮਝਦਾ ਵੀ ਅੱਜ ਦਾ ਜੋ ਟਾਈਮ ਆ, ਉਹ ਧੀਆਂ ਤੇ ਮੁੰਡਿਆਂ ਦੇ ਵਿੱਚ ਆਪਸ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਕੋਈ ਟਾਈਮ ਹੁੰਦਾ ਸੀ, ਬੱਚੇ ਮੁੰਡਿਆਂ ਦੀ ਖੁਸ਼ੀ ਦੇ ਵਿੱਚ ਪਰਿਵਾਰ ਜਿਹੜੇ ਸੀ ਲੋਹੜੀ ਪਾਉਂਦੇ ਹੁੰਦੇ ਸੀ, ਪਰ ਜੋ ਟਾਈਮ ਦੀ ਪਰਿਵਰਤਨ ਦੇ ਨਾਲ ਅੱਜ ਲੜਕੀ ਦੀ ਵੀ ਅੱਜ ਸਮਾਜ ਨੂੰ ਉਨੀ ਹੀ ਜ਼ਰੂਰਤ ਆ, ਜਿਹਦੇ ਕਰਕੇ ਅੱਜ ਧੀਆਂ ਦੀ ਲੋਹੜੀ ਦਾ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਆ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ, ਸਾਰੇ ਫਗਵਾੜਾ ਵਾਸੀਆਂ ਵੱਲੋਂ ਪਰਮ ਪਿਤਾ ਪਰਮਾਤਮਾ ਅੱਗੇ ਇਹੀ ਬੇਨਤੀ ਕਰਦਾ, ਪਰਮਾਤਮਾ ਇਹਨਾਂ ਦੋਵਾਂ ਨੂੰ ਲੰਬੀ ਆਯੂ ਦੇਵੇ, ਤਾਂ ਜੋ ਇਹ ਇਦਾਂ ਦਾ ਵਧੀਆ ਉਪਰਾਲਾ ਜਿਹੜਾ ਉਹ ਹਰ ਸਾਲ ਹੁੰਮ ਹੁਮਾ ਕੇ ਕਰਦੇ ਰਹਿਣ।
ਅੱਜ ਕੇਂਦਰੀ ਮੰਤਰੀ ਪੂਰਵ ਸੋਮ ਪ੍ਰਕਾਸ਼ ਜੀ ਔਰ ਸਾਡੇ ਭੈਣ ਜੀ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ 1100 ਨਵਜੰਮੀਆਂ ਬੱਚੀਆਂ ਦੀ ਲੋਹੜੀ ਦਾ ਜਿਹੜਾ ਇਹ ਕਾਰਜਕ੍ਰਮ ਹੈ, ਇਸ ਕਾਰਜਕ੍ਰਮ ਲਈ ਸਾਰੇ ਹੀ ਆਏ ਹੋਏ ਪਰਿਵਾਰਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ, ਵਧਾਈਆਂ। ਸਾਰੀਆਂ ਬੱਚੀਆਂ ਤੇ ਗੁਰੂ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਬੜੇ ਉਤਸ਼ਾਹ ਨਾਲ, ਬੜੇ ਧੂਮ-ਧਾਮ ਨਾਲ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ।
ਇਸ ਲੋਹੜੀ ਤਿਉਹਾਰ ਮੌਕੇ ਸਾਰਿਆਂ ਵੱਲੋਂ ਮਿਲ ਜੁਲ ਕੇ ਧੂਣੀ ਵੀ ਬਾਲੀ ਗਈ ਅਤੇ ਮੂੰਗਫਲੀ, ਰੇਵੜੀਆਂ ਅਗਨੀ ਭੇਟ ਕਰ ਇੱਕ ਦੂਜੇ ਨੂੰ ਲੋਹੜੀ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ। ਲੋਹੜੀ ਸਮਾਗਮ ਮੌਕੇ ਆਕਰਸ਼ਕ ਗਿਫਟ ਦੇਣ ਲਈ ਲੱਕੀ ਡਰਾ ਵੀ ਕੱਢੇ ਗਏ। ਇਸ ਮੌਕੇ ਤੇ ਬੋਲਦਿਆਂ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਨਵਜੰਮੀ ਧੀਆਂ ਦੇ ਪਰਿਵਾਰਾਂ ਨੂੰ ਲੋਹੜੀ ਦੇ ਤਿਉਹਾਰ ਦੇ ਮੁਬਾਰਕਾਂ ਦਿੰਦਿਆਂ ਧੀਆਂ ਦਾ ਸਤਿਕਾਰ ਕਰਨ ਲਈ ਪ੍ਰੇਰਿਆ ਅਤੇ ਕਿਹਾ ਕਿ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾ ਲਿਖਾ ਕੇ ਇੱਕ ਕਾਮਯਾਬ ਇਨਸਾਨ ਬਣਾਓ।
ਅੱਜ ਲੋਹੜੀ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ। ਅਸੀਂ 1100 ਬੱਚੀਆਂ ਦੀ ਲੋਹੜੀ ਪਾ ਰਹੇ ਹਾਂ, ਲੇਕਿਨ ਅੱਜ ਦੀ ਲਿਸਟ ਜਿਹੜੀ 1200 ਬੱਚੀਆਂ ਦੀ ਆਈ ਆ ਸਾਡੇ ਕੋਲ, ਔਰ ਹੋਰ ਇੱਥੇ ਵੀ ਨਾਮ ਲਿਖਾ ਰਹੇ ਆ। ਔਰ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਰਿਆਂ ਦੇ ਵਿੱਚ ਧੀਆਂ ਨੂੰ ਲੈ ਕੇ ਬਹੁਤ ਪਿਆਰ ਹੈ, ਬਹੁਤ ਉਤਸ਼ਾਹ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਇਸ ਮੌਕੇ ਤੇ ਆਏ ਮਹਿਮਾਨਾਂ ਨੂੰ ਸੋਮ ਪ੍ਰਕਾਸ਼ ਵੱਲੋਂ ਸਨਮਾਨਿਆ ਵੀ ਗਿਆ। ਲੋਹੜੀ ਸਮਾਗਮ ਮੌਕੇ ਮੰਚ ਸੰਚਾਲਨ ਦੀ ਭੂਮਿਕਾ ਹਰਦੀਪ ਸਿੰਘ ਤੱਗੜ ਨੇ ਬਾਖੂਬੀ ਨਿਭਾਈ। ਸਮਾਗਮ ਦੌਰਾਨ ਕੌਂਸਲਰ ਪਰਮਜੀਤ ਸਿੰਘ ਖੁਰਾਨਾ, ਬੀਰਾ ਰਾਮ ਪਲਜੋਤ, ਅਸ਼ੋਕ ਕੁਲਥਮ, ਅਵਤਾਰ ਸਿੰਘ ਮੰਡ, ਹਰਮਿੰਦਰ ਸਿੰਘ ਬਸਰਾ, ਸੰਜੂ ਚਹਿਲ, ਪਰਮਜੀਤ ਸਿੰਘ ਚਾਚੋਕੀ, ਦਵਿੰਦਰ ਸਪਰਾ, ਰਸ਼ਪਾਲ ਰਾਏ ਬਾਵਾ, ਪੰਕਜ ਚਾਵਲਾ, ਅਸ਼ੋਕ ਸੇਠੀ, ਅਰੁਣ ਖੋਸਲਾ, ਜਤਿੰਦਰ ਸਿੰਘ ਕੁੰਦੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਅਤੇ ਹੋਰ ਵੀ ਸ਼ਹਿਰ ਦੇ ਪਤਵੰਤੇ ਹਾਜ਼ਰ ਸਨ।